ਤੁਹਾਨੂੰ ਲੱਗਿਆ ਵੀ ਹੁਣ ਵਰਕ ਚ ਆ ਗਈਆਂ, ਹੁਣ ਇਹ ਤੁਰਨ ਲੱਗ ਗਈਆਂ, ਮੇਰੇ ਕਹੇ ਤੋਂ ਇਹ ਤੁਰਦੀਆਂ ਨੇ, ਹਨਾ?
ਜੀ ਜੀ ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ ਸੀ ਉਸ ਟਾਈਮ ਦੇ ਉੱਤੇ?
ਵੀਰੇ ਖੁਸ਼ੀ ਤਾਂ ਬਹੁਤ ਸੀਗੀ।
ਕੀ ਮੂਮੈਂਟ ਸੀ, ਪਹਿਲੀ ਮੂਮੈਂਟ ਕੀ ਸੀ?
ਪਹਿਲੀ ਮੂਮੈਂਟ ਤਾਂ ਇਹੀ ਸੀਗੀ ਕਿ ਜਿਹੜੇ ਬੰਦੇ ਆਪਣੇ ਆਲੇ ਦੁਆਲੇ ਆ ਨਾ, ਇੰਨੇ ਟਾਈਮ ਤੋਂ ਐ ਦੇਖ ਰਹੇ ਆ, ਉਹਨਾਂ ਨੂੰ ਬੜੀ ਤਾਂਘ ਆ ਕਿ ਯਾਰ ਇਹ ਤੁਰੇ, ਵੀ ਉਹਨਾਂ ਨਾਲ ਸ਼ੇਅਰ ਕਰੀਏ ਇਹ ਗੱਲ ਨਾ।
ਹੂੰ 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 ਸਡਨ ਹੋਇਆ ਸੀ ਕਿ ਹੌਲੀ ਹੌਲੀ?
ਘਰਦਿਆਂ ਨੇ ਤਾਂ ਚੱਲ ਦੇਖ ਹੀ ਲਿਆ। ਨਹੀਂ ਨਹੀਂ ਸਾਡਾ ਨਹੀਂ, ਇਹ ਇਹ ਮੇਰੇ ਮਾਈਂਡ ਦੇ ਵਿੱਚ ਸੀਗੀ ਗੱਲ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਲਾਜ ਚੱਲ ਰਿਹਾ ਕਿ ਯਾਰ ਐਂ ਕਿਵੇਂ ਹੋ ਜੂ, ਜਿਵੇਂ ਆਪਾਂ ਕਹਿੰਦੇ ਵੀ ਸਾਡਾ ਨੇ ਫਿਲਮਾਂ 'ਚ ਦੇਖ ਲਿਆ ਵੀ ਐਂ ਉੱਠ ਖੜਿਆ ਬੰਦਾ, ਵੀ ਯਾਰ ਐਂ ਅੱਜ ਮੈਂ ਜਮਾ ਹੀ ਨਹੀਂ ਚੱਲਦਾ, ਰਾਤ ਨੂੰ ਪਿਆਂਗਾ ਵੀ ਸਵੇਰੇ ਉੱਠ ਕੇ ਐਂ ਤਾਂ ਨਹੀਂ ਹੋ ਸਕਦਾ ਵੀ ਚੱਲ ਪਊਗਾ।
ਹੂੰ ਹੂੰ
ਸੋ ਇਹ ਪ੍ਰੋਸੈਸ ਆ ਹੌਲੀ ਹੌਲੀ ਪਾਵਰ ਆਉਣ ਦਾ।
ਐਵੇਂ ਹੁੰਦਾ ਵੀ ਨਹੀਂ ਇੱਕੋ ਦਮ ਬੰਦਾ ਉੱਠਦਾ ਵੀ ਨਹੀਂ, ਫਿਲਮਾਂ 'ਚ ਉੱਠਦਾ ਜਿਵੇਂ।
ਹਾਂ, ਜਿਵੇਂ ਨਾ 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 ਨਾ, ਉਹ ਨਹੀਂ ਉੱਠਦਾ ਵੀਰੇ। ਜਿਵੇਂ ਹੁਣ ਜਵਾਕ ਆ, ਉਹ ਤਿੰਨ ਸਾਲ ਦਾ, ਉਹ ਦੇਖਦਾ ਦੇਖਦਾ ਵੀਹ ਸਾਲ ਦਾ ਕਿੱਡਾ ਹੋ ਜਾਂਦਾ।
ਹੂੰ
ਉਵੇਂ ਹੀ ਇਹ ਪ੍ਰੋਸੈਸ ਹਰ ਰੋਜ਼ ਮਾੜੀ ਮਾੜੀ ਤਾਕਤ ਵੱਧ, ਜਿਹੜੀ ਆਪਾਂ ਨੂੰ ਫੀਲ ਵੀ ਨਹੀਂ ਹੁੰਦੀ। ਉਹ ਫੀਲ ਆਪਾਂ ਨੂੰ ਇੱਕ ਸਾਲ ਬਾਅਦ ਹੁੰਦੀ ਵੀ ਇੱਕ ਸਾਲ ਪਹਿਲਾਂ ਮੈਂ ਆਏ ਸੀ।
ਹੂੰ
ਇੰਨੀ ਸਲੋ ਪ੍ਰੋਸੈਸ ਆ ਇਹ, ਵੀ ਇੱਕ ਸਾਲ ਪਹਿਲਾਂ ਮੈਂ ਆਏ ਸੀ, ਅੱਜ ਆ ਹੁਣ ਮੈਂ ਆਏਂ ਕਰਨ ਲੱਗ ਗਿਆ।
ਹੂੰ।